NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ, ਵਿਚਾਰੀ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿੱਚੋਂ ਦਿੱਤੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜੇ।
ਦੀ ਜਿਹੜੀ ਵੰਡ ਕੀਤੀ ਗਈ ਆ, ਉਹ ਚਾਹੇ ਨੈਸ਼ਨਲ ਪੱਧਰ ਤੇ, ਚਾਹੇ ਇੰਟਰਨੈਸ਼ਨਲ ਪੱਧਰ ਤੇ ਆ, ਚਾਹੇ ਕਿਸੇ ਮਤ ਵੱਲੋਂ ਆ। ਤੇ ਅੱਜ ਸਾਉਣ ਦਾ ਜਿਹੜਾ ਮਹੀਨਾ, ਸਾਰਿਆਂ ਨੂੰ ਇਸ ਮਹੀਨੇ ਦੀਆਂ ਮੁਬਾਰਕਬਾਦ ਵੀ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਅੱਜ ਦਾ ਹੁਕਮ ਸੀ ਤੇ ਉਹ ਵਾਹਿਗੁਰੂ ਸੱਚੇ ਪਿਤਾ ਕਿਰਪਾ ਕਰਨ ਕਿ ਸਾਰਿਆਂ ਦੇ ਹਿਰਦੇ ਦੇ ਵਿੱਚ ਵਸਾਵੇ ਤੇ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਹੈ ਉਹ ਲਾਭ ਹੋਵੇ। ਮੈਂ ਧੰਨਵਾਦੀ ਹਾਂ ਭਾਈ ਸਾਹਿਬ ਜੀ ਦਾ ਕਿ ਜਿਹੜੇ ਪਹਿਲਾਂ ਦੀ ਤਰ੍ਹਾਂ ਉਹ ਅੱਜ ਵੀ ਉਹਨਾਂ ਦੇ ਥੋੜ੍ਹੀ ਜਿਹੀ ਚੋਟ ਲੱਗਣ ਦੇ ਬਾਵਜੂਦ ਵੀ ਉਹ ਸਾਡੇ ਵਿਚਕਾਰ ਆਏ ਨੇ। ਭਾਈ ਜਸਪ੍ਰੀਤ ਸਿੰਘ ਜੀ ਬੇਦੀ, ਮੁੱਖ ਸੇਵਾਦਾਰ ਸੁ ਸੁਖਮਨੀ ਸੇਵਾ ਸਾਹਿਬ ਕਮੇਟੀ ਨਵਾਂ ਸ਼ਹਿਰ, ਵੱਡੇ ਵੀਰ ਸੁਭਾਸ਼ ਅਰੋੜਾ ਜੀ, ਉਹ ਪਹਿਲਾਂ ਦੀ ਤਰ੍ਹਾਂ ਕਦੇ ਮਿਸ ਨਹੀਂ ਕਰਦੇ ਹੈ। ਕੋਈ ਇੱਦਾਂ ਦਾ ਵਿਸ਼ੇਸ਼ ਕੋਈ ਕਿਤੇ ਹੋ ਜਾਵੇ ਕਾਰਜ ਤਾਂ ਫਿਰ ਜਾਂਦੇ ਨੇ ਤੇ ਉਹ ਸ਼ਾਮਲ ਹੋਏ ਨੇ। ਤੇ ਅੱਜ ਮੈਂ ਪੂਰੀ ਆਪਣੀ ਸੰਸਥਾ ਵੱਲੋਂ ਤੇ ਤੁਹਾਡੇ ਸਾਰਿਆਂ ਵੱਲੋਂ ਜਿਹੜਾ ਹੈ ਉਹਨਾਂ ਨੂੰ ਅੱਜ ਜਨਮ ਦਿਨ ਤੇ ਮੁਬਾਰਕਬਾਦ ਦਿੰਦੇ ਹਾਂ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਹੈ, ਬੱਚਿਆਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ, ਕਿਉਂਕਿ ਮਨੁੱਖ ਦੀਆਂ ਜਿਹੜੀਆਂ ਇਹ ਜਿਹੜੀਆਂ ਖੁਸ਼ੀਆਂ ਨੇ, ਤੰਦਰੁਸਤੀ ਦੀਆਂ ਖੁਸ਼ੀਆਂ ਨੇ, ਬੜਿਆ ਇਹਨੇ ਵੀ ਦੁੱਖ ਤਕਲੀਫ ਜਿਹੜੀ ਆ ਉਹ ਬੜੀ ਝੱਲੀ ਆ, ਬੜੀ ਪਾਈ ਆ, ਪਰ ਇਹਨਾਂ ਤੇ ਉਹ ਸੱਚੇ ਪਿਤਾ ਪਰਮਾਤਮਾ ਦੇ ਗੁਰੂ ਦੇ ਕਿਰਪਾ ਕਿ ਉਹ ਫਿਰ ਵੀ ਸਾਡੇ ਵਿੱਚ ਇੰਨੀ ਉਮਰ ਦੇ ਵਿੱਚ ਹੋਣ ਦੇ ਬਾਵਜੂਦ ਵੀ, ਉਹਨਾਂ ਦੇ ਥੋੜ੍ਹਾ ਜਿਹਾ ਸਰੀਰ ਇੰਨੀ ਆਗਿਆ ਨਾ ਦੇਣ ਦੇ ਬਾਵਜੂਦ ਵੀ, ਪਰ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਅਤੇ ਚੜ੍ਹਦੀ ਕਲਾ ਵਾਲੇ ਲੋਕ ਕਦੇ ਵੀ ਜਿਹੜਾ ਹੈ ਉਹ ਨਿਰਾਸ਼ ਨਹੀਂ ਹੁੰਦੇ ਹੈ। ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਅਤੇ ਉਹਨਾਂ ਦੀਆਂ ਲੱਖਾਂ ਟਾਹਲੀਆਂ ਜਿੰਨੀ ਜਿਹੜੀ ਉਹ ਉਮਰ ਹੋਵੇ ਅਤੇ ਇਸੇ ਤਰ੍ਹਾਂ ਆਪਣਾ ਤੰਦਰੁਸਤੀ ਦਾ ਜੀਵਨ ਆਪਣੇ ਪਰਿਵਾਰ ਦੇ ਵਿੱਚ ਉਹ ਬਤੀਤ ਕਰਨ। ਅਤੇ ਸਾਡੇ ਭਾਈ ਸਾਹਿਬ ਭਾਈ ਵਾਸਦੇਵ ਪਰਦੇਸੀ ਜੀ, ਉਹ ਕਿਸੇ ਦੇ ਜਾਣੇ ਪਛਾਣੇ ਜਿਹੜੇ ਆ ਕਿਸੇ ਦੇ ਮੁਹਤਾਜ ਨਹੀਂ ਹੈ। ਉਹਨਾਂ ਦੀ ਸ਼ਖਸੀਅਤ ਜਿਹੜੀ ਆ ਉਹ ਸਾਰਿਆਂ ਨੂੰ ਪਤਾ ਕਿ NawanShahr Sargarmiyan ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖਬਰਾਂ ਨੂੰ, ਤੁਹਾਡੇ ਰੋਜ਼ ਦੀਆਂ ਖਬਰਾਂ ਨੂੰ, ਨਿੱਤ ਦੀਆਂ ਖਬਰਾਂ ਨੂੰ ਅਤੇ ਬਾਕੀ ਟੀ ਵੀ ਜਾਂ ਰੇਡੀਓ ਤੋਂ ਪਹਿਲਾਂ ਜਿਹੜੀਆਂ ਖਬਰਾਂ ਉਹ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਪਹੁੰਚ ਜਾਂਦੀਆਂ। ਅਤੇ ਬੜਾ ਯਤਨ ਉਪਰਾਲਾ ਹੈ, ਬੜੀ ਕੋਸ਼ਿਸ਼ ਹੈ ਅਤੇ ਇੰਨਾ ਅਸੀਂ ਬੜੇ ਹੈਰਾਨ ਹੋਈਦਾ ਕਿ ਅਜੇ ਅਸੀਂ ਇੱਥੇ ਬੈਠੇ ਹੁੰਦੇ ਅਤੇ ਕਈ ਵਾਰੀ ਇਹਨਾਂ ਦੀ ਖਬਰ ਜਿਹੜੀ ਆ ਉਹ ਚੱਲ ਜਾਂਦੀ ਅਤੇ ਕਿਹੜੇ ਢੰਗ ਨਾਲ ਇਹ ਅਰੇਂਜ ਕਰਦੇ ਆ, ਕਿੱਦਾਂ ਪ੍ਰਬੰਧ ਕਰਦੇ ਆ। ਸਵੇਰੇ ਵੀ ਇਹ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਹੋ ਕੇ ਉੱਥੇ ਕਵਰ ਕਰਕੇ ਆਏ ਨੇ ਅਤੇ ਸ਼ਾਇਦ ਇਹਨਾਂ ਦੇ ਆਰਥਿਕ ਮਦਦ ਕਰਦਾ ਜਾਂ ਨਹੀਂ ਕਰਦਾ, ਪਰ ਮੈਂ ਤਾਂ ਇੱਥੇ ਤੁਹਾਡੀ ਸਤਸੰਗ ਵਿੱਚ ਕਹੂੰਗਾ ਕਿ ਅਸੀਂ ਤਾਂ ਕਦੇ ਨਹੀਂ ਕੀਤੀ ਹੈ। ਅਤੇ ਇਹ ਅਸੀਂ ਇਹ ਅਰਦਾਸ ਕਰ ਸਕਦੇ ਹਾਂ ਕਿ ਸੱਚੇ ਪਿਤਾ ਪਰਮਾਤਮਾ ਇਹਨਾਂ ਦੀ ਤੰਦਰੁਸਤੀ ਵੀ ਰੱਖੇ ਅਤੇ ਇਹਨਾਂ ਨੂੰ ਆਰਥਿਕ ਥੋੜ ਨਾ ਆਉਣ ਦੇ। ਅਤੇ ਸੋ ਅਸੀਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ। ਗੱਲ ਇਹ ਕਿ ਭਾਈ ਸਾਹਿਬ ਉਹਨਾਂ ਨੇ ਅੱਜ ਦੇ ਸਾਉਣ ਮਹੀਨੇ ਦੇ ਉੱਤੇ ਬਹੁਤ ਹੀ ਵਧੀਆ ਗੁਰਬਾਣੀ ਦੇ ਹਵਾਲੇ ਦੇ ਕੇ ਚਰਚਾ ਕੀਤੀ ਹੈ। ਉਹਨਾਂ ਦੀ ਸਿਹਤ ਨਾਸਾਜ਼ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਜਿਹੜੀ ਵਿਆਖਿਆ ਕੀਤੀ ਹੈ। ਤੋ ਸਾਨੂੰ ਵੀ, ਤੁਸੀਂ ਵੀ ਉਹਨੂੰ ਬੜੇ ਪਿਆਰ ਦੇ ਨਾਲ ਜਿਹੜਾ ਸੁਣਿਆ, ਸਤਿਕਾਰ ਨਾਲ ਸੁਣਿਆ। ਪਿਆਰ ਤੇ ਸਤਿਕਾਰ ਉਹ ਹੁੰਦਾ, ਪਿਆਰ ਹੁੰਦਾ ਕਿ ਅਸੀਂ ਚੁੱਪ ਕਰਕੇ ਬੜੇ ਸ਼ਾਂਤ ਚਿੱਤ ਦੇ ਨਾਲ ਦ੍ਰਿਸ਼ਟੀ ਬੰਦ ਕਰਕੇ ਅਸੀਂ ਉਸ ਗੱਲ ਨੂੰ ਸੁਣਦੇ ਹਾਂ। ਸਤਿਕਾਰ ਉਹ ਨਹੀਂ ਹੁੰਦਾ ਕਿ ਅਸੀਂ ਨੀਵੇਂ ਹੋ ਕੇ, ਬਹੁਤ ਨੀਵੇਂ ਹੋ ਕੇ ਮੱਥਾ ਟੇਕੀ ਜਾਈਏ, ਬਾਰ-ਬਾਰ ਮੱਥਾ ਟੇਕੀ ਜਾਈਏ। ਸਤਿਕਾਰ ਕਿਸੇ ਦਾ ਕਰਨਾ ਜੇ ਹੈ, ਜੇ ਬਾਣੀ ਦਾ ਸਤਿਕਾਰ ਕਰਨਾ ਹੈ, ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ, ਤਾਂ ਉਹਨਾਂ ਨੇ ਜੋ ਗੱਲ ਕਹੀ ਆ, ਜੇ ਉਹ ਕਸਵੱਟੀ 'ਤੇ ਪਰਖ ਕੇ ਤੁਹਾਨੂੰ ਸੱਚੀ ਲੱਗਦੀ ਆ ਤੇ ਉਹਨੂੰ ਫਿਰ ਆਪਣੇ ਅਮਲ ਦੇ ਵਿੱਚ ਲਿਆਉਣਾ, ਇਹੀ ਸਤਿਕਾਰ ਹੈ। ਤੇ ਗੁਰਬਾਣੀ ਦਾ ਵੀ ਅਸੀਂ ਜੇ ਸਤਿਕਾਰ ਕਰਦੇ ਹਾਂ, ਇਕੱਲਾ ਮੱਥਾ ਟੇਕਣ ਦੇ ਨਾਲ ਨਹੀਂ ਹੈ, ਨਮਸਕਾਰ ਕਰਨ ਦੇ ਨਾਲ ਸਤਿਕਾਰ ਨਹੀਂ ਹੈ। ਜੋ ਉਹਨਾਂ ਨੇ ਹੁਕਮ ਕੀਤਾ ਜਾਂ ਗੁਰਬਾਣੀ ਦੇ ਜਿੰਨੇ ਵੀ ਸ਼ਬਦ ਨੇ, ਤੇ ਉਹਨਾਂ ਨੂੰ ਅਸੀਂ ਆਪਣੇ ਹਿਰਦੇ ਦੇ ਵਿੱਚ ਵਸਾਈਏ ਤੇ ਉਹਨੂੰ ਆਪਣੇ ਜੀਵਨ ਦੇ ਵਿੱਚ ਢਾਲੀਏ, ਫਿਰ ਦੇਖੋ ਕਿ ਸੁੱਖ ਕਿਵੇਂ ਪ੍ਰਾਪਤ ਹੁੰਦੇ ਆ। ਨਹੀਂ ਤਾਂ ਅੱਜ ਅਸੀਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਦਿਖਾਵਾ ਜਿਹੜਾ ਜ਼ਿਆਦਾ ਹੋ ਰਿਹਾ, ਅਡੰਬਰ ਜ਼ਿਆਦਾ ਹੋ ਰਿਹਾ ਆ, ਇਕੱਠ ਜ਼ਿਆਦਾ ਹੋ ਰਿਹਾ ਆ, ਭੀੜਾਂ ਬਹੁਤ ਜ਼ਿਆਦਾ ਹੋ ਰਹੀਆਂ, ਲੰਗਰ ਬੜੇ ਬੜੇ ਲੱਗ ਰਹੇ ਨੇ, ਤੇ ਪਰ ਲੱਗਦਾ ਕਿ ਜੋ ਸਾਡੇ ਪੰਜਾਬ ਦੀ ਜਾਂ ਇਸ ਦੇਸ਼ ਦੀ ਜਿਹੜੀ ਧਰਤੀ ਆ, ਉਹਦੇ ਉੱਤੇ ਅੱਜ ਅਸੀਂ ਜੇ ਨੌਜਵਾਨਾਂ ਵੱਲਾਂ ਦੇਖਦੇ ਹਾਂ ਜਾਂ ਹੋਰ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ ਜਾਂ ਹੁਣ ਵਾਤਾਵਰਨ ਬਾਰੇ ਅਸੀਂ ਸਾਰੇ ਕੁਛ ਲੋਕ ਜਿਹੜੇ ਆ ਉਹ ਤੁਰੇ ਹੋਏ ਆ ਕਿ ਵਾਤਾਵਰਨ ਨੂੰ ਕਿਵੇਂ ਸ਼ੁੱਧ ਕਰਦੇ ਆ, ਤੇ ਇਹ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਇਹ ਘਾਟਾਂ ਨੇ, ਕਮਜ਼ੋਰੀਆਂ ਨੇ, ਇੱਦਾਂ ਦੀਆਂ ਆ ਗਈਆਂ, ਤੇ ਉਹ ਕੋਈ ਕਾਰਨ ਹੈ। ਇਹਦਾ ਮਤਲਬ ਅਸੀਂ ਕਿਸੇ ਰੱਬ ਨੂੰ ਉਹਨੂੰ ਅਸੀਂ ਮੰਨਿਆ ਨਹੀਂ, ਸਤਿਕਾਰ ਨਹੀਂ ਕੀਤਾ। ਵੈਸੇ ਲੋਕਾਂ ਵਿੱਚ ਦਿਖਾਵੇ ਲਈ ਅਸੀਂ ਮੰਨਦੇ ਹਾਂ। ਜੇ ਸਤਿਕਾਰ ਕਰਦੇ ਹੁੰਦੇ ਤਾਂ ਸਾਨੂੰ ਇਹ ਜਿਹੜੇ ਆ ਜੰਗਲ ਦਿਵਸ, ਵਣ ਮਹਾਉਤਸਵ ਜਾਂ ਵਾਤਾਵਰਨ ਦਿਵਸ ਜਾਂ ਹੋਰ ਇੱਦਾਂ ਦੀਆਂ ਜਿਹੜੀਆਂ ਗਿਰਾਵਟਾਂ ਜਿਹੜੀਆਂ ਸਮਾਜ ਦੇ ਵਿੱਚ ਵੀ ਜਿਹੜੀਆਂ ਆਈਆਂ, ਚਾਹੇ ਉਹ ਔਰਤਾਂ ਦੀ ਸਮਾਨਤਾ ਦੀ ਗੱਲ ਹੈ ਜਾਂ ਵਧੀਕੀ ਦੀ ਗੱਲ ਹੈ, ਚੋਰੀਆਂ ਚਕਾਰੀਆਂ ਦੀ ਗੱਲ ਹੈ, ਇਹ ਜਿਹੜੇ ਨਵਾਂ ਨੌਜਵਾਨਾਂ ਦੇ ਵਿੱਚ ਪੰਦਰਾਂ ਵੀਹ ਸਾਲ ਤੋਂ ਜਿਹੜਾ ਇਹ ਪ੍ਰਕੋਪ ਆ ਗਿਆ ਕਿ ਦੂਸਰਾ ਤਾਂ ਕਿਸੇ ਵੀ ਗੁਰੂ ਸਾਹਿਬਾਨ ਨੇ ਜਾਂ ਕਿਸੇ ਪੀਰ ਫਕੀਰ ਨੇ ਜਾਂ ਕਿਸੇ ਵੀ ਭਗਤ ਨੇ ਕੋਈ ਇੱਦਾਂ ਦਾ ਸੰਦੇਸ਼ ਨਹੀਂ ਦਿੱਤਾ ਕਿ ਇਹ ਮੇਰੇ ਦੇਸ਼ ਦੇ ਨੌਜਵਾਨੋ ਜਾਂ ਖਿੱਤੇ ਦੇ ਨੌਜਵਾਨੋ ਕਿ ਆਹ ਜਿਹੜਾ ਹੈ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਾਨ ਰਾਤ, ਇਹ ਨਾਮ ਦੇ ਨਾਲ ਨਹੀਂ ਪੈਦਾ ਹੁੰਦਾ, ਇਹ ਤਾਂ ਪਦਾਰਥਾਂ ਵਿੱਚੋਂ ਪੈਦਾ ਹੁੰਦਾ। ਉਹਨਾਂ ਨੇ ਪਦਾਰਥਾਂ ਵਿੱਚੋਂ ਨਹੀਂ ਇਹਨੂੰ ਕੱਢਿਆ, ਉਹਨਾਂ ਨੇ ਨਾਮ ਦੇ ਵਿੱਚੋਂ ਕੱਢਿਆ ਕਿ ਨਾਮ ਦੇ ਵਿੱਚੋਂ ਆਪਾਂ ਜਿਹੜਾ ਹੈ ਸ਼ਬਦ ਹੈ ਤੇ ਸ਼ਬਦ ਨੂੰ ਆਪਾਂ ਪੜ੍ਹੀਏ, ਉਹਨੂੰ ਨਾਮ ਨੂੰ ਹਿਰਦੇ ਦੇ ਵਿੱਚ ਵਸਾਈਏ ਤੇ ਫੇਰ ਪਤਾ ਲੱਗਦਾ ਕਿ ਉਸ ਦਾ ਨਸ਼ਾ ਜਿਹੜਾ ਹੈ ਉਹ ਕਿੰਨਾ ਉਹ ਮਹਾਂਪੁਰਸ਼ਾਂ ਨੇ ਪੀਤਾ। ਸੋ ਆਪਾਂ ਬਾਣੀ ਦਾ ਸਤਿਕਾਰ ਕਰਦੇ ਹੋਏ ਕਦੇ ਨਾ ਕਦੇ ਥੋੜ੍ਹਾ ਸਮਾਂ ਜਿਹੜਾ ਹੈ, ਜਿੰਨਾ ਵੀ ਸਮਾਂ ਤੁਹਾਡੇ ਕੋਲੋਂ ਮਿਲਦਾ ਹੈ, ਤੁਸੀਂ ਗੁਰਦੁਆਰੇ ਨਹੀਂ ਜਾ ਸਕਦੇ, ਕਿਰਤੀ ਲੋਕ ਹੈ, ਇੱਧਰ ਉੱਧਰ ਆਪਾਂ ਨਹੀਂ ਕਿਤੇ ਜਾ ਸਕਦੇ, ਬਹੁਤੇ ਦੂਰਿਆਂ ਵਿੱਚ ਨਹੀਂ ਜਾ ਸਕਦੇ, ਤੁਹਾਡੇ ਕੋਲ ਸਮਾਂ ਹੈ, ਘਰ ਦੇ ਵਿੱਚ ਜਿਹੜਾ ਹੈ ਆਪਣਾ ਗੁਟਕਾ ਸਾਹਿਬ ਰੱਖੋ ਜਾਂ ਤੁਸੀਂ ਹਰਿਮੰਦਰ ਸਾਹਿਬ ਤੋਂ ਜਾਂ ਹੋਰ ਵੀ ਕਈ ਥਾਵਾਂ ਤੋਂ ਜਿਹੜੀ ਕਥਾ ਜਿਹੜੀ ਚੱਲਦੀ ਆ ਉਹ ਉਹ ਵਿਚਾਰਾਂ ਹੁੰਦੀਆਂ ਨੇ, ਉਹਦੇ ਵਿੱਚ ਆਪਾਂ ਦਸ ਪੰਦਰਾਂ ਮਿੰਟ ਜਿਹੜੇ ਆ ਉਹ ਕੱਢ ਕੇ ਜ਼ਰੂਰ ਆਪਣੇ ਸਮੇਂ ਨੂੰ ਜਿਹੜਾ ਆ ਸੁਣਿਆ ਕਰੀਏ। ਜੇ ਅਸੀਂ ਸੁਣੀਏ ਤੇ ਫਿਰ ਸਾਡੇ ਅੰਦਰ ਜਿਹੜਾ ਹੈ ਉਹ ਭੈ ਵੀ ਰਹੂਗਾ ਤੇ ਭੈ ਤੋਂ ਅਸੀਂ ਜਿਹੜਾ ਹੈ ਕਰਕੇ ਅਸੀਂ ਬੁਰੀਆਂ ਬੁਰੇ ਜਿਹੜੇ ਕੰਮ ਨਹੀਂ ਕਰਾਂਗੇ, ਉਹਨਾਂ ਵਿੱਚ ਬੁਰਾ ਕੰਮ ਜਿਹੜਾ ਹੈ ਜਿਸ ਕਰਕੇ ਅਸੀਂ ਇੱਥੇ ਦਾਖਲ ਹੋਏ ਹਾਂ। ਨਸ਼ਾ ਕਰਨਾ ਵੀ ਇੱਕ ਬਹੁਤ ਵੱਡੀ ਜਿਹੜੀ ਬੁਰਾਈ ਆ। ਇਸ ਬੁਰਾਈ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਉਹ ਬੁਰਾਈਆਂ ਬੰਦੇ ਦੇ ਵਿੱਚ ਪੈਦਾ ਹੋ ਜਾਂਦੀਆਂ ਇੱਕੋ ਚੀਜ਼ ਦੇ ਨਾਲ। ਉਹ ਚੋਰੀ ਵੀ ਕਰਦਾ, ਉਹ ਜਾਰੀ ਵੀ ਕਰਦਾ, ਉਹ ਲੁੱਟ ਖੋਹ ਵੀ ਕਰਦਾ, ਉਹ ਝੂਠ ਵੀ ਬੋਲਦਾ, ਉਹ ਸਮਾਜ ਨੂੰ ਵੀ ਤੰਗ ਕਰਦਾ। ਤੇ ਇਸ ਤਰ੍ਹਾਂ ਜੇ ਕਹਿ ਕੇ ਇੱਕ ਜਿਹੜੀ ਬੁਰਾਈ ਆ ਉਹ ਬਹੁਤੀ ਬੁਰਾਈਆਂ ਨੂੰ ਜਿਹੜੀ ਆ ਜਨਮ ਦਿੰਦੀ ਆ। ਜੇ ਇੱਕ ਚੰਗਿਆਈ ਅੰਦਰ ਪੈ ਜਾਵੇ ਕਿ ਮਿੱਠ ਤੇ ਨੀਵੀਂ ਨਾਨਕਾ ਗੁਣ ਚੰਗਿਆਈਆਂ ਦਾ, ਜੇ ਮਿੱਠਾ ਬੋਲਣ ਦੀ ਪਿਆਰਾ ਬੋਲਣ ਦੇ ਸ਼ਬਦ ਤੁਹਾਡੇ ਵਧੀਆ ਨੇ। ਜੇ ਉਹ ਬੋਲਣ ਦਾ ਸਾਡੇ ਵਿੱਚ ਗੁਣ ਪੈਦਾ ਹੋ ਜਵੇ, ਜਿਹੜਾ ਕਿ ਸਾਰੇ ਗੁਣਾਂ ਦਾ ਨਿਚੋੜ ਹੈ, ਸਾਰੇ ਗੁਣਾਂ ਦੀ ਗੰਢ ਹੈ, ਇੱਕ ਨਾਲ ਜਿਹੜੀ ਆ ਉਹ ਹੋ ਜਾਂਦੀ ਆ, ਤੇ ਫੇਰ ਬੰਦੇ ਨੂੰ ਇਹੋ ਜਿਹੀਆਂ ਬੁਰਾਈਆਂ ਦੇ ਵਿੱਚ, ਇਹੋ ਜਿਹੀਆਂ ਕਮਜ਼ੋਰੀਆਂ ਦੇ ਵਿੱਚ ਨਹੀਂ ਫਸਦਾ। ਸੋ ਆਓ ਆਪਾਂ ਅੱਜ ਦੇ ਦਿਨ ਦੇ ਉੱਤੇ ਇਸ ਗੱਲ ਦਾ ਪ੍ਰਣ ਲਈਏ ਕਿ ਅਸੀਂ ਆਪਣੇ ਰੋਜ਼ਾਨਾ ਜੀਵਨ ਦੇ ਵਿੱਚੋਂ ਕੁਛ ਨਾ ਕੁਛ ਸਮਾਂ ਕੱਢ ਕੇ ਹੈ ਉਹ ਆਪਣੇ ਜਿਸ ਵੀ ਇਸ਼ਟ ਨੂੰ ਆਪਾਂ ਮੰਨਦੇ ਹਾਂ, ਜਿਸ ਵੀ ਧਰਮ ਨੂੰ ਮੰਨਦੇ ਹਾਂ, ਜਿਸ ਵੀ ਦੂਜੇ ਨੂੰ ਮੰਨਦੇ ਹਾਂ, ਤੇ ਉਹਨੂੰ ਆਪਾਂ ਜ਼ਰੂਰ ਆਪਾਂ ਯਾਦ ਕਰਿਆ ਕਰੀਏ।
ਆਏ ਜਾਂ ਨਾ ਆਏ, ਸਾਵਨ ਆਏ ਜਾਂ ਨਾ ਆਏ, ਮਨ ਝੂਮਾ ਤਬ ਸਾਵਨ ਆਇਆ। ਜਦੋਂ ਆਦਮੀ ਦਾ ਮਨ ਖੁਸ਼ ਹੈ ਨਾ, ਤਾਂ ਸਾਵਨ ਉਸੀ ਵੇਲੇ ਹੀ ਹੈ। ਜਿਸ ਲਈ ਆਦਮੀ ਖੁਸ਼ ਹੈ ਤਾਂ ਹਮੇਸ਼ਾ ਹੀ ਸਾਵਨ ਹੈ। ਪਿਆਰੇ ਬੱਚਿਓ, ਅਸੀਂ ਤੁਹਾਡੇ ਕੋਲ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰਾ ਜਨਮ ਦਿਨ ਵੀ ਹੈ ਅੱਜ। ਇਕਹੱਤਰ ਸਾਲ ਮੇਰੇ ਜ਼ਿੰਦਗੀ ਦੇ ਪੂਰੇ ਹੋ ਗਏ। ਬਹੱਤਰਵੇਂ ਸਾਲ 'ਚ ਮੈਂ ਕਦਮ ਰੱਖਿਆ। ਪਰ ਸਾਡੇ ਅਸੀਂ ਕਹਿੰਦੇ ਵੀ ਸਾਡੀ ਉਮਰ ਵੱਧਦੀ, ਉਮਰ ਸਾਡੀ ਵੱਧਦੀ ਨਹੀਂ, ਉਮਰ ਸਾਡੀ, ਸਾਡਾ ਇੱਕ ਇੱਕ ਸਵਾਸ ਅੱਗੇ ਨਾਲੋਂ ਘਟੀ ਜਾ ਰਿਹਾ। ਅਸੀਂ ਜ਼ਿੰਦਗੀ ਦੇ ਉਸ ਪੜਾਅ ਦੇ ਵਿੱਚ ਪਹੁੰਚ ਗਏ ਹਾਂ, ਇਹ ਸਾਡੀ ਬੋਨਸ ਦੀ ਜ਼ਿੰਦਗੀ ਹੈ। ਔਰ ਅਸੀਂ ਪਰਮਾਤਮਾ ਅੱਗੇ ਹਮੇਸ਼ਾ ਇਹੀ ਫਰਿਆਦ ਕਰਦੇ ਹਾਂ ਵੀ ਜਿਹੜੇ ਬੱਚੇ ਨੂੰ ਸਾਡੇ ਨੂੰ ਜਿਹੜੀ ਭੈੜੀ ਆਦਤ ਲੱਗ ਗਈ ਹੈ ਜਾਂ ਭੈੜੀ ਅਲਾਮਤ ਵਿੱਚ ਚਲੇ ਗਏ ਨੇ, ਉਹ ਪਰਮਾਤਮਾ ਉਹਨਾਂ ਉਹਨਾਂ ਨੂੰ ਛੁਟਕਾਰਾ ਦਿਲਾਵੇ। ਆਪਣੇ ਪਰਿਵਾਰ ਦੇ ਵਿੱਚ, ਆਪਣੇ ਮਾਤਾ ਪਿਤਾ ਦੇ ਵਿੱਚ, ਆਪਣੇ ਪਿੰਡ, ਸ਼ਹਿਰ, ਨਗਰ ਦੇ ਵਿੱਚ ਅੱਛਾ ਕੰਮ ਕਰਨ ਤੇ ਸਾਡੇ ਵਰਗੀ ਜ਼ਿੰਦਗੀ ਬਤੀਤ ਕਰਨ, ਜਿੱਦਾਂ ਦੀ ਸਾਡੀ ਜ਼ਿੰਦਗੀ ਬਤੀਤ ਹੋਈ ਹੈ। ਪਰਮਾਤਮਾ ਪਰਮਾਤਮਾ ਅੱਗੇ ਅਸੀਂ ਇਹੀ ਫਰਿਆਦ ਕਰਦੇ ਹਾਂ ਕਿ ਤੁਹਾਡੀ ਜ਼ਿੰਦਗੀ ਵੀ ਸਾਡੇ ਨਾਲੋਂ ਸਾਡੇ ਨਾਲੋਂ ਵਧੀਆ ਹੋਵੇ। ਔਰ ਹਰ ਮਾਤਾ ਪਿਤਾ ਇਹ ਚਾਹੁੰਦੇ ਨੇ ਵੀ ਮੇਰੇ ਬੱਚੇ ਮੇਰੇ ਨਾਲੋਂ ਵੀ ਵੱਧ ਤਰੱਕੀ ਕਰਨ। ਇਹ ਤਦੇ ਹੋ ਸਕਦਾ ਹੈ ਜੇ ਅਸੀਂ ਸਾਡੀਆਂ ਆਦਤਾਂ ਚੰਗੀਆਂ ਹੋਣਗੀਆਂ। ਦੇਖੋ, ਸਾਡੇ ਮੰਦਰ ਦੇ ਵਿੱਚ, ਗੁਰਦੁਆਰੇ ਵਿੱਚ, ਮਸਜਿਦ ਦੇ ਵਿੱਚ ਜਾਂ ਕਿਸੇ ਧਾਰਮਿਕ ਸਥਲ 'ਤੇ ਵੀ ਮੱਥੇ ਰਗੜਨ ਦਾ, ਨੱਕ ਰਗੜਨ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਅਸੀਂ ਚੰਗੇ ਕੰਮ ਨਹੀਂ ਕਰਦੇ। ਅਸੀਂ ਅਗਰ ਚੰਗੇ ਕੰਮ ਕਰਦੇ ਤਾਂ ਸਾਨੂੰ ਕਿਸੇ ਜਗ੍ਹਾ 'ਤੇ ਵੀ ਜਾਣ ਦੀ ਲੋੜ ਨਹੀਂ, ਪਰਮਾਤਮਾ ਸਾਡੇ ਅੰਦਰ ਹੀ ਵਸਦੇ। ਇਸ ਪਰਮਾਤਮਾ ਨੂੰ ਅਸੀਂ ਪਾ ਸਕਦੇ ਹਾਂ ਤਾਂ ਅਸੀਂ ਚੰਗੇ ਇਨਸਾਨ ਬਣ ਕੇ, ਅਸੀਂ ਚੰਗੇ ਕੰਮ ਕਰਕੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੀਏ।
ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਉਹਦਾ ਤੇਜ ਝੱਲਿਆ ਨਾ ਜਾਵੇ, ਜਿਹੜੀ ਰੂਹ ਨਾਮ ਜਪਦੀ। ਉਹਦਾ ਤੇਜ ਝੱਲਿਆ ਨਾ ਜਾਵੇ, ਜਿਹੜੀ ਰੂਹ ਨਾਮ ਜਪਦੀ। ਜਿਹੜੀ ਰੂਹ ਨਾਮ ਜਪਦੀ, ਜਿਹੜੀ ਰੂਹ ਨਾਮ ਜਪਦੀ, ਉਹਦਾ ਤੇਜ ਝੱਲਿਆ ਨਾ ਜਾਵੇ, ਜਿਹੜੀ ਰੂਹ ਨਾਮ ਜਪਦੀ। ਆਪਣੇ ਮਨ ਦੇ ਮਰੀਜ਼ ਅਸੀਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।